ਸਤਿ ਸ੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਤਾਂ ਜਿੰਨੇ ਤੁਸੀਂ ਆਪਣੀ ਆਹ ਵੀਡੀਓ ਦੇਖ ਰਹੇ ਹੋ, ਜਿੰਨੇ ਮੇਰੇ ਭਰਾ, ਮੇਰੇ ਵੱਡੇ ਬਜ਼ੁਰਗ, ਤੁਹਾਡਾ ਸਾਰਿਆਂ ਦਾ ਆਪਾਂ ਸਵਾਗਤ ਕਰਦੇ ਹਾਂ ਜੀ ਇੱਕ ਵਾਰ ਫਿਰ ਤੋਂ ਤੁਹਾਡੇ ਆਪਦੇ ਆਪਣੇ ਚੈਨਲ 'ਚ। ਤੇ ਆਪਾਂ ਤੁਹਾਡੇ ਵਾਸਤੇ ਬਹੁਤ ਸਾਰੀਆਂ ਮਸ਼ੀਨਰੀਆਂ ਲੈ ਕੇ ਪਹੁੰਚੇ ਅੱਜ, ਤੇ ਇਕੱਲੀ ਇਕੱਲੀ ਮਸ਼ੀਨਰੀ ਦੀ ਆਪਾਂ ਗੱਲ ਕਰਾਂਗੇ। ਤੇ ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number ਕਰੋ ਜੀ ਨੋਟ, ਸਕਰੀਨ ਤੇ ਆਪਾਂ ਹਮੇਸ਼ਾ ਦੇ ਕੇ ਰੱਖਦੇ ਹਾਂ, ਹਰੇ ਜਿਹੇ ਅੱਖਰਾਂ 'ਚ ਤੁਸੀਂ ਦੇਖੋਗੇ 78140 ਤੇ 38764। ਜੇ ਕਿਸੇ ਕੋਲੇ ਕੋਠੀ ਆ, ਮਕਾਨ ਹੈ, ਘਰ ਹੈ, ਗੱਡੀ ਆ, ਮਸ਼ੀਨਰੀ ਆ, ਮੋਟਰਸਾਈਕਲ ਹੈ, ਤੁਸੀਂ ਵੇਚਣਾ ਜੇ ਚਾਹੁੰਦੇ ਹੋ ਤਾਂ ਆਪਣੇ ਕੋਲੇ ਭੇਜ ਕੇ ਐਡ ਕਰਵਾ ਸਕਦੇ ਹੋ। ਆਪਣੇ WhatsApp number ਤੇ ਇੱਕ ਵੀਡੀਓ ਪੂਰੀ ਜਾਣਕਾਰੀ ਭੇਜ ਦਿਓ ਜੀ। ਤੇ ਹੁਣ ਆਪਾਂ ਗੱਲ ਕਰਾਂਗੇ ਆਪਣੇ ਕੋਲੇ ਜਿਹੜੀਆਂ ਮਸ਼ੀਨਰੀਆਂ ਪਹੁੰਚੀਆਂ, ਅਲੱਗ-ਅਲੱਗ ਤਰ੍ਹਾਂ ਦੀਆਂ ਮਸ਼ੀਨਰੀਆਂ ਅਲੱਗ-ਅਲੱਗ ਸ਼ਹਿਰ ਪਿੰਡ ਚੋਂ। ਪਹਿਲੀ ਗੱਡੀ ਆਪਣੇ ਕੋਲੇ ਜੈਨ ਪਹੁੰਚੀ ਹੈ, 2004 ਮਾਡਲ ਗੱਡੀ ਆ, 2024 ਤੱਕ ਇਹਦੀ ਪਾਸਿੰਗ ਰੀਨਿਊ ਹੋਈ ਹੈ ਜੀ। ਕੰਡੀਸ਼ਨ ਵਧੀਆ ਤੇ 55,000 ਰੁਪਿਆ ਡਿਮਾਂਡ ਹੈ ਜੀ, 24 ਦੇ 10ਵੇਂ ਮਹੀਨੇ ਤੱਕ, ਮਤਲਬ ਕਿ 24 ਚੱਲ ਰਿਹਾ ਜੀ, 10 ਮਹੀਨਿਆਂ ਦੀ ਹਾਲੇ ਤੱਕ ਇਹਦੀ ਪਾਸਿੰਗ ਪਈ ਹੈ। ਤੇ ਮਾਲਕ ਦਾ ਏਰੀਆ ਬਾਘਾ ਪੁਰਾਣਾ, ਜਾ ਕੇ ਤੁਸੀਂ ਗੱਡੀ ਨੂੰ ਦੇਖਣੀ ਹੋਵੇ ਬਾਘੇ ਪੁਰਾਣੇ ਜਾ ਕੇ ਦੇਖ ਸਕਦੇ ਹੋ। ਕੰਡੀਸ਼ਨ ਵਧੀਆ, ਬਾਕੀ ਅੰਦਰੋਂ ਵੀ ਇਹਨਾਂ ਨੇ ਫੋਟੋਆਂ ਖਿੱਚ ਕੇ ਭੇਜੀਆਂ ਹੋਈਆਂ, ਮਿਊਜ਼ਿਕ ਸਿਸਟਮ ਵਧੀਆ ਲੱਗਿਆ ਹੋਇਆ, ਡੈਕ ਵਗੈਰਾ, ਤੇ ਅੰਦਰੋਂ ਵੀ ਵਧੀਆ, ਬਾਹਰੋਂ ਵੀ ਵਧੀਆ। ਚਾਰੇ ਪਾਸੋਂ ਫੋਟੋਆਂ ਤੁਸੀਂ ਦੇਖ ਹੀ ਲਈਆਂ ਜੀ। ਜਿਹੜੀ ਕਾਪੀ ਆ ਉਹ ਚਿੱਪ ਵਾਲੀ ਹੈ। ਤੇ ਜਿਨ੍ਹਾਂ ਦੀ ਗੱਡੀ ਆ ਉਹਨਾਂ ਦਾ ਨੰਬਰ ਆਪਾਂ ਸਕਰੀਨ ਤੇ ਦੇ ਰੱਖਿਆ ਜੀ, 99140 50472। ਇਸ ਨੰਬਰ ਤੇ ਜੇ ਕਿਸੇ ਨੇ ਗੱਲ ਕਰਨੀ ਹੋਵੇ ਕੋਈ ਵੀ ਕਿਸੇ ਵੀ ਤਰ੍ਹਾਂ ਦੀ, ਕਿਸੇ ਮੇਰੇ ਭਰਾ ਨੇ, ਮੇਰੇ ਵੱਡੇ ਬਜ਼ੁਰਗ ਨੇ, ਗੱਲ ਤੁਸੀਂ ਮਾਲਕ ਨਾਲ ਕਰ ਸਕਦੇ ਹੋ ਜੀ। ਤੇ ਦੂਸਰੀ ਗੱਡੀ ਜਿਹੜੀ ਆਪਾਂ ਲੈ ਕੇ ਪਹੁੰਚੇ ਹਾਂ, ਤੁਸੀਂ ਦੇਖੋ ਵਰਨਾ ਗੱਡੀ ਆਪਾਂ ਸੈਕਿੰਡ ਵਾਲੀ ਲੈ ਕੇ ਪਹੁੰਚੇ ਹਾਂ, 2010 ਮਾਡਲ ਗੱਡੀ ਹੈ ਜੀ, 10 ਮਾਡਲ ਹੈ, ਗੱਡੀ ਡੀਜ਼ਲ ਤੇ ਹੈ ਤੇ ਗੱਡੀ ਦੀ NOC ਆਪਾਂ ਨੂੰ ਮਿਲ ਜਾਊਗੀ। ਗੱਡੀ 'ਚ ਕਮੀ ਕੋਈ ਨਹੀਂ, ਚਿੱਟੇ ਰੰਗ ਦੀ ਗੱਡੀ ਹੈ, ਚਲਾਈ ਬਹੁਤ ਵਧੀਆ ਹੋਈ ਹੈ ਮਾਲਕ ਨੇ, ਚੱਲਣ ਦੇ ਵਿੱਚ ਗੱਡੀ ਬਹੁਤ ਹੀ ਜ਼ਿਆਦਾ ਸਮੂਥ ਹੈਗੀ। ਤੁਸੀਂ ਚਲਾ ਕੇ ਦੇਖਣੀ ਹੋਵੇ ਇਹਨਾਂ ਦੇ ਏਰੀਆ 'ਚ ਜਾ ਕੇ ਤੁਸੀਂ ਗੱਡੀ ਨੂੰ ਦੇਖ ਸਕਦੇ ਹੋ ਜੀ। ਬਾਕੀ 1,40,000 ਰੁਪਇਆ ਮਾਲਕ ਨੇ ਡਿਮਾਂਡ ਆਪਣੇ ਕੋਲੇ ਲਾ ਕੇ ਭੇਜੀ ਹੈ। ਤੇ ਮਾਲਕ ਦਾ ਏਰੀਆ ਬਠਿੰਡਾ ਜੀ, ਪਿੰਡ ਹੈ ਕਲਿਆਣ ਸੁੱਖਾ ਜੀ, ਕਾਲਿਆਂ ਸੁੱਖਾ ਜੀ। ਜਾ ਕੇ ਤੁਸੀਂ ਦੇਖ ਸਕਦੇ ਹੋ ਗੱਡੀ ਨੂੰ, ਜਾ ਕੇ ਕਿਸੇ ਨੇ ਦੇਖਣੀ ਹੋਵੇ। ਡੀਜ਼ਲ ਤੇ ਗੱਡੀ ਹੈ, ਪਾਸਿੰਗ 26 ਤੱਕ, 140 ਮੰਗ ਹੈ। ਤੇ ਗੱਡੀ ਦਾ ਨੰਬਰ ਤੁਸੀਂ ਦੇਖ ਹੀ ਲਿਆ ਜੀ, HR number ਗੱਡੀ ਹੈ, ਵਰਨਾ ਗੱਡੀ ਹੈ। ਤੇ ਜਿਨ੍ਹਾਂ ਦੀ ਗੱਡੀ ਹੈ, ਜਿਹੜੇ ਮਾਲਕ ਨੇ ਆਪ, ਉਹਨਾਂ ਦਾ ਨੰਬਰ 99681 59197, ਗੱਲ ਤੁਸੀਂ ਕਰ ਲਿਓ ਜੀ। ਤੇ ਹੁਣ ਆਪਾਂ ਜਿਹੜੀ ਤੀਸਰੀ ਗੱਡੀ ਲੈ ਕੇ ਪਹੁੰਚੇ ਹਾਂ ਤੁਹਾਡੇ ਸਾਹਮਣੇ, ਜਿਵੇਂ ਕਿ ਬਹੁਤ ਵਧੀਆ ਗੱਡੀ ਆ ਵੀ। ਤੇ ਗੱਡੀ ਆਪਣੇ ਕੋਲੇ ਜੈਨ ਆਹ ਪਹੁੰਚੀ ਹੈ ਜੀ, ਜੈਨ ਗੱਡੀ ਆ, ਵਧੀਆ ਗੱਡੀ ਆ। ਬਾਕੀ ਕੰਡੀਸ਼ਨ ਆਲ ਓਕੇ ਹੈ ਜੀ, ਬੰਪਰਾਂ ਤੇ ਮਾੜੇ ਮੋਟੇ ਸਕ੍ਰੈਚ ਆਪਾਂ ਨੂੰ ਮਿਲਣਗੇ, ਬਾਕੀ ਕਿਸੇ ਪਾਸੇ ਗੱਡੀ ਤੇ ਕੋਈ ਡੈਂਟ ਵਗੈਰਾ ਹੈ ਨਹੀਂਗਾ। ਪੰਜਾਬ ਨੰਬਰ ਗੱਡੀ ਆ।
ਗੱਡੀ ਦੀ ਕੰਡੀਸ਼ਨ ਆਲ ਓਕੇ ਆ, ਫੋਟੋਆਂ ਸਕਰੀਨ ਤੇ ਚੱਲ ਰਹੀਆਂ ਜੀ। ਤਰਨ ਤਾਰਨ ਗੱਡੀ ਖੜੀ ਹੈ, 4 ਮਾਡਲ ਹੈ, ਜੈਨ ਪੈਟਰੋਲ ਤੇ LXI, passing 2025 ਤੱਕ ਆਪਾਂ ਨੂੰ ਮਿਲ ਜਾਊਗੀ। ਸੀਟ ਕਵਰ ਜਮਾ ਨਵੇਂ ਨੇ, ਮੈਟਿੰਗ ਹੋਈ ਹੈ ਨਵੀਂ ਤੇ ਰੇਟ ਮਾਲਕ ਨੇ 70,000 ਰੁਪਿਆ ਕਿਹਾ ਜੀ। ਬਾਕੀ ਕਹਿੰਦੇ ਸੀਗੇ ਉੱਪਰ ਥੱਲੇ ਕਰ ਲਾਂਗੇ, 70,000 ਡਿਮਾਂਡ ਹੈ। ਬਾਕੀ ਤੁਸੀਂ ਮਾਲਕ ਨਾਲ ਆਪੇ ਗੱਲ ਕਰ ਲਿਓ ਜੀ ਤੇ ਘਾਟਾ ਵਾਧਾ ਮਾਲਕ ਕਹਿੰਦੇ ਸੀਗੇ ਮੌਕੇ ਤੇ ਕਰ ਲਾਂਗੇ। ਤੇ ਜਿਨ੍ਹਾਂ ਦੀ ਗੱਡੀ ਆ, ਜਿਹੜੇ ਮਾਲਕ ਨੇ 8699077220, ਆਹ ਮਾਲਕ ਦਾ ਨੰਬਰ ਹੈਗਾ। ਨੰਬਰ ਤੇ ਇੱਕ ਵਾਰੀ ਗੱਲ ਲਾਜ਼ਮੀ ਤੁਸੀਂ ਜ਼ਰੂਰ ਕਰ ਲਿਓ ਜੀ, ਠੀਕ ਹੈ ਜੀ। ਬਾਕੀ ਇੱਕ ਆਪਾਂ ਤੁਹਾਡੇ ਖਾਤਰ ਜਿਵੇਂ ਕਿ ਤੁਸੀਂ ਦੇਖ ਰਹੇ ਹੋ ਜੀ, ਇੱਕ ਸਕੂਟੀ ਜੀ, ਐਕਟਿਵਾ ਸਕੂਟੀ ਹੈ, 2007 ਮਾਡਲ ਹੈ ਜੀ, 7 ਮਾਡਲ ਸਕੂਟੀ ਹੈ, ਕੰਡੀਸ਼ਨ ਬਹੁਤ ਵਧੀਆ। ਤੇ ਜਿਨ੍ਹਾਂ ਦੀ ਆਹ ਸਕੂਟੀ ਹੈ ਜੀ, ਇਹਨਾਂ ਦਾ ਪਿੰਡ ਹੈ ਹੀਰਨਾ ਜੀ ਤੇ ਨੇੜੇ ਪੈ ਜਾਂਦਾ ਸਾਹਨੇਵਾਲ, ਡਿਸਟ੍ਰਿਕਟ ਲੱਗਦੀ ਇਹਨਾਂ ਨੂੰ ਲੁਧਿਆਣਾ ਜੀ। ਤੇ 20,000 ਰੁਪਿਆ ਇਹਨਾਂ ਨੇ ਕਿਹਾ। 7 ਮਾਡਲ ਹੈ, ਕੰਡੀਸ਼ਨ ਤੁਹਾਡੇ ਸਾਹਮਣੇ ਹੈ, ਚਾਰੇ ਪਾਸੋਂ ਫੋਟੋਆਂ ਇਹਨਾਂ ਨੇ ਖਿੱਚ ਕੇ ਭੇਜੀਆਂ, ਮਾਲਕ ਦੇ ਘਰੇ ਖੜੀ ਹੈ, ਸ਼ਾਇਦ ਕਾਲੇ ਜਿਹੇ ਰੰਗ ਦੀ ਸਕੂਟੀ ਹੈਗੀ, ਪੰਜਾਬ ਨੰਬਰ ਹੈ ਜੀ ਤੇ ਇਹਨਾਂ ਨੇ sale ਕਰਨੀ ਹੈ ਤੇ ਕੋਈ ਨੁਕਸ ਨਹੀਂ, ਬਹੁਤ ਵਧੀਆ ਸਕੂਟੀ ਹੈ। ਇਹਨਾਂ ਦੇ ਏਰੀਆ 'ਚ ਜਾ ਕੇ ਤੁਸੀਂ ਦੇਖਣੀ ਹੋਵੇ ਜਾ ਕੇ ਦੇਖ ਸਕਦੇ ਹੋ। ਜੇ ਕਿਸੇ ਨੇ ਚਲਾ ਕੇ ਦੇਖਣੀ ਹੋਵੇ, ਟਰਾਈ ਲੈਣੀ ਹੋਵੇ ਤਾਂ ਤੁਸੀਂ ਟਰਾਈ ਵੀ ਲੈ ਸਕਦੇ ਹੋ। ਮਾਲਕ ਨੇ ਕਿਹਾ ਆ ਕੇ ਪਹਿਲਾਂ ਆਪਦੀ ਪੂਰੀ ਤਸੱਲੀ ਕਰ ਲਿਓ, ਦੇਖ ਲਿਓ, ਉਹ ਤੋਂ ਬਾਅਦ ਗੱਲ ਕਰ ਲਾਂਗੇ ਬਹਿ ਕੇ ਤੇ ਗੱਲ ਕਰਕੇ, ਤੇ ਜੇ ਤੁਹਾਨੂੰ ਵਧੀਆ ਲੱਗੀ ਤਾਂ ਉਹ ਤੋਂ ਬਾਅਦ ਤੁਸੀਂ ਖਰੀਦ ਸਕਦੇ ਹੋ। ਮਾਲਕ ਨੇ ਇੱਦਾਂ ਵੀ ਕਿਹਾ ਜੀ, ਜੇ ਨਾ ਚੰਗੀ ਲੱਗੀ ਤਾਂ ਕੋਈ ਚੱਕਰ ਵਾਲੀ ਗੱਲ ਨਹੀਂ ਜੀ। ਬਾਕੀ ਤੁਸੀਂ ਦੇਖ ਹੀ ਲਈ ਤੇ ਆਹ ਤੁਸੀਂ ਦੇਖੀ ਹੈ ਜੀ ਸਕੂਟੀ, ਤੇ ਸਕੂਟੀ ਤੁਹਾਨੂੰ ਕਿਵੇਂ ਦੀ ਲੱਗੀ ਮੈਨੂੰ ਜ਼ਰੂਰ ਦੱਸਿਓ ਕਮੈਂਟ ਕਰਕੇ ਜੀ। ਵੀਡੀਓ ਹਲੇ ਤੱਕ ਮੁੱਕੀ ਨਹੀਂ ਹੈਗੀ ਜੀ ਤੇ ਅੱਗੇ ਹੋਰ ਵੀ ਬਹੁਤ ਸਾਰੀਆਂ ਮਸ਼ੀਨਰੀਆਂ ਆਪਣੇ ਕੋਲੇ ਖੜੀਆਂ, ਪੂਰੀ ਆਪਾਂ ਗੱਲ ਕਰਾਂਗੇ। ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਪਹਿਲਾਂ ਤਾਂ ਆਪਣੇ ਚੈਨਲ ਦਾ ਜਿੰਨੇ ਤੁਸੀਂ ਦੇਖ ਰਹੇ ਹੋ WhatsApp number note ਜ਼ਰੂਰ ਕਰ ਲਿਓ ਜੀ। ਜੇ ਤੁਹਾਡੇ ਕੋਲੇ ਵੀ ਕੋਠੀ ਹੈ, ਮਕਾਨ ਹੈ, ਘਰ ਹੈ, ਕੋਈ ਗੱਡੀ ਹੈ, ਮੋਟਰਸਾਈਕਲ ਹੈ, ਬੁਲਟ ਹੈ, ਤੁਸੀਂ ਐਡ ਕਰਵਾਉਣੀ ਹੈ ਆਪਣੇ ਕੋਲੋਂ ਕਰਵਾ ਸਕਦੇ ਹੋ। ਆਪਣੇ ਕੋਲੇ ਭੇਜ ਦਿਓ ਇੱਕ ਵੀਡੀਓ, ਪੂਰੀ ਜਾਣਕਾਰੀ, 5 ਤੋਂ 7 ਫੋਟੋਆਂ ਆਪਾਂ ਫ੍ਰੀ ਦੇ ਵਿੱਚ ਐਡ ਤੁਹਾਡੀ ਲਗਾ ਦਾਂਗੇ ਤੇ ਗੱਲ ਆਪਾਂ ਪੂਰੀ ਕਰਾਂਗੇ। ਤੇ ਜਿੰਨੇ ਤੁਸੀਂ ਦੇਖ ਰਹੇ ਹੋ, ਇੱਕ ਬੇਨਤੀ ਕਰੂੰਗਾ ਜੀ, ਜਦੋਂ ਆਪਣੇ ਕੋਲੇ ਕੋਈ ਵੀ ਗੱਡੀ, ਮਸ਼ੀਨਰੀ ਕੁਝ ਵੀ ਆਪਣੇ ਕੋਲੇ ਭੇਜ ਦਿਓ, ਰੇਟ ਜਿਹੜਾ ਤੁਸੀਂ ਲਾ ਕੇ ਭੇਜ ਦਿਓ ਉਹ ਹਮੇਸ਼ਾ ਮਾਰਕੀਟ ਵੈਲਿਊ ਦੇ ਹਿਸਾਬ ਨਾਲ ਲਾ ਕੇ ਭੇਜਿਆ ਕਰੋ ਜੀ। ਤੇ ਮਸ਼ੀਨਰੀ ਆਪਣੇ ਕੋਲੇ ਹਰ ਏਰੀਆ 'ਚੋਂ ਆਈਆਂ ਪਈਆਂ, ਤੁਹਾਨੂੰ ਅਗਲੀ ਵੀਡੀਓ 'ਚ ਕਿਹੜੀ ਮਸ਼ੀਨਰੀ ਚਾਹੀਦੀ ਆ ਮੈਨੂੰ ਕਮੈਂਟ ਜ਼ਰੂਰ ਕਰ ਦਿਓ ਜੀ। ਤੇ ਨਾਲ ਦੀ ਨਾਲ ਜਿੰਨੇ ਤੁਸੀਂ ਆਏ ਹੋ ਚੈਨਲ ਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਜਾਇਓ, ਕਿਉਂਕਿ ਆਪਾਂ ਜਦੋਂ ਵੀ ਮਸ਼ੀਨਰੀ ਜਾਂ ਕੋਈ ਵੀ ਵੀਡੀਓ ਆਪਾਂ ਪਾਵਾਂਗੇ ਤੁਹਾਡੇ ਕੋਲੇ ਉਸੇ ਵੇਲੇ ਮੈਸੇਜ ਪਹੁੰਚ ਜਾਊਗਾ ਜੇ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਲਓਗੇ। ਤੇ ਹੁਣ ਆਪਾਂ ਇੱਕ ਤੁਹਾਡੇ ਖਾਤਰ ਮੋਟਰਸਾਈਕਲ ਲੈ ਕੇ ਪਹੁੰਚੇ ਹਾਂ। ਮੋਟਰਸਾਈਕਲ ਹੈ ਜੀ ਡਿਸਕਵਰ, ਪੰਜਾਬ ਨੰਬਰ ਹੈ, ਕੰਡੀਸ਼ਨ ਆਲ ਓਕੇ ਹੈ ਜੀ, ਕੋਈ ਨੁਕਸ ਨਹੀਂ।
ਚੱਲਿਆ ਵਧੀਆ ਹੋਇਆ ਜੀ, ਮਾਲਕ ਨੇ ਵਧੀਆ ਚਲਾਇਆ ਹੋਇਆ, ਗੁੱਡ ਕੰਡੀਸ਼ਨ। ਬਰਨਾਲਾ ਮਾਲਕ ਦਾ ਏਰੀਆ, ਬਰਨਾਲੇ ਏਰੀਆ 'ਚ ਮਾਲਕ ਦੇ ਘਰੇ ਖੜ੍ਹਾ ਹੈਗਾ। 12 ਮਾਡਲ ਹੈ ਤੇ ਟਾਇਰ ਦੋਨੋਂ ਨਵੇਂ ਨੇ ਤੇ ਰੇਟ ਮਾਲਕ ਨੇ ਮੰਗਿਆ 20,000 ਰੁਪਿਆ। ਬਾਕੀ ਮਾਲਕ ਨੇ ਆਖਿਆ ਉੱਪਰ ਨੀਚੇ ਕਰ ਲਾਂਗੇ ਬਹਿ ਕੇ, ਕੋਈ ਗੱਲ ਨਹੀਂ। ਤੇ ਜਾ ਕੇ ਤੁਸੀਂ ਦੇਖਣਾ ਹੋਵੇ ਜਾ ਕੇ ਦੇਖ ਲਓ, ਚਲਾ ਕੇ ਦੇਖਣਾ ਹੋਵੇ ਮੋਟਰਸਾਈਕਲ ਚਲਾ ਕੇ ਦੇਖ ਲਓ। ਨੰਬਰ ਮਾਲਕ ਦਾ ਆਪਾਂ ਸਕਰੀਨ ਤੇ ਦੇ ਛੱਡਿਆ ਜੀ, 76 579 ਤੇ 33780, ਇਸ ਨੰਬਰ ਤੇ ਗੱਲ ਕਰ ਲਿਓ। ਹੁਣ ਆਪਾਂ ਇੱਕ alto ਗੱਡੀ ਦੀ ਗੱਲ ਕਰਦੇ ਹਾਂ ਜੀ। alto ਗੱਡੀ ਤੁਸੀਂ ਦੇਖੋ, 2008 ਮਾਡਲ ਹੈ, ਉੱਚੇ ਮਾਡਲ ਦੀ ਗੱਡੀ ਹੈ, 65,000 ਡਿਮਾਂਡ ਹੈ ਜੀ। ਟਾਇਰਾਂ ਦੀ ਕੰਡੀਸ਼ਨ ਬਹੁਤ ਵਧੀਆ ਜੀ ਤੇ HR number ਗੱਡੀ ਹੈ, ਕੰਡੀਸ਼ਨ ਆਲ ਓਕੇ ਹੈ, ਚਲਾਉਣ 'ਚ ਬਹੁਤ ਵਧੀਆ। ਬਾਕੀ ਜੇ ਆਪਾਂ ਅੰਦਰੋਂ ਗੱਲ ਕਰੀਏ ਤਾਂ ਅੰਦਰੋਂ ਵੀ ਬਹੁਤ ਵਧੀਆ ਪਈ ਆ। ਜਾ ਕੇ ਤੁਸੀਂ ਦੇਖਣੀ ਹੋਵੇ ਜਾ ਕੇ ਦੇਖ ਲਓ, ਚਲਾ ਕੇ ਦੇਖਣੀ ਹੋਵੇ ਚਲਾ ਕੇ ਦੇਖ ਲਓ। ਬਾਕੀ ਗੱਡੀ ਵਧੀਆ, ਅੰਦਰੋਂ ਵੀ ਠੀਕ ਹੈ, ਬਾਹਰੋਂ ਵੀ ਠੀਕ ਹੈ। ਬਾਕੀ ਫੋਟੋਆਂ ਸਕਰੀਨ ਤੇ ਚੱਲ ਰਹੀਆਂ ਚਾਰੇ ਪਾਸੋਂ। ਨੰਬਰ ਆਪਾਂ ਮਾਲਕ ਦਾ ਸਕਰੀਨ ਤੇ ਦੇ ਵੀ ਰੱਖਿਆ ਜੀ, ਤੁਸੀਂ ਕੋਈ ਵੀ ਗੱਲ ਕਰਨੀ ਹੋਵੇ ਕਰ ਲਿਓ। ਨੰਬਰ ਹੈ 77078 ਤੇ 98903, ਮਾਲਕ ਨਾਲ ਤੁਹਾਡੀ ਗੱਲ ਹੋ ਜਾਊਗੀ। ਤੇ ਵੀਡੀਓ ਦੀ ਆਪਾਂ ਪੂਰੀ ਗੱਲ ਕਰ ਲਈ, ਸਾਰਾ ਕੁਝ ਤੁਸੀਂ ਦੇਖ ਲਿਆ, ਮਸ਼ੀਨਰੀਆਂ ਸਾਰੀਆਂ ਦੇਖ ਲਈਆਂ। ਤੁਹਾਨੂੰ ਵੀਡੀਓ ਕਿਵੇਂ ਦੀ ਲੱਗੀ ਜਰੂਰ ਦੱਸੋ ਮੈਨੂੰ ਕਮੈਂਟ ਕਰਕੇ। ਤੇ ਅਗਲੀ ਵੀਡੀਓ 'ਚ ਕਿਹੜੀ ਮਸ਼ੀਨਰੀ, ਕਿਹੜੇ ਏਰੀਆ 'ਚ ਕੋਠੀ, ਮਕਾਨ, ਘਰ ਚਾਹੀਦਾ, ਕਮੈਂਟ ਕਰਿਓ ਜਰੂਰ। ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਆਪਣੇ ਚੈਨਲ ਦਾ ਜਾਂਦੇ ਜਾਂਦੇ WhatsApp number note ਜਰੂਰ ਕਰ ਲਿਓ। ਕਿਸੇ ਨੇ ਐਡ ਕਰਵਾਉਣੀ ਹੈ, ਛੇਤੀ ਆਪਣੇ ਕੋਲ ਭੇਜੋ, ਛੇਤੀ ਐਡ ਤੁਹਾਡੇ ਲੱਗ ਜੂਗੀ।